ਪੁਲਿਸ ਦੀ ਗ੍ਰਿਫਤ ਦੇ ਵਿੱਚ ਤੁਰੀਆਂ ਆਉਂਦੀਆਂ ਦੋ ਮਹਿਲਾਵਾਂ ਤੇ ਇੱਕ ਵਿਅਕਤੀ, ਇਹ ਤਿੰਨੇ ਮਾਂ, ਧੀ ਤੇ ਪਿਓ ਨੇ ਤੇ ਇਹਨਾਂ ਨੇ ਅਜਿਹੀ ਤਬਾਹੀ ਮਚਾਈ ਹੋਈ ਸੀ ਕਿ ਪੁਲਿਸ ਦੀ ਨਜ਼ਰ ਤੋਂ ਬਚ ਨਾ ਸਕੇ। ਜੀ ਹਾਂ, ਨਕੋਦਰ ਸਦਰ ਥਾਣਾ ਮੁਖੀ ਬਲਜਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਸ਼ੰਕਰ ਦੀ ਰਹਿਣ ਵਾਲੀ ਰਾਣੋ ਪਤਨੀ ਦਰਸ਼ਨ ਸਿੰਘ ਅਤੇ ਉਸ ਦੀ ਪੁੱਤਰੀ ਬਲਜਿੰਦਰ ਕੌਰ ਅਤੇ ਡਰਾਈਵਰ ਸੁਖਦੇਵ ਪੁੱਤਰ ਮਹਿੰਦਰ ਨੂੰ ਨਸ਼ਾ ਤਸਕਰੀ ਕਰਨ ਦੇ ਆਰੋਪ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਡਰੱਗ ਮਨੀ 1,12,800 ਰੁਪਏ ਤੇ ਸੋਨੇ ਚਾਂਦੀ ਦੇ ਗਹਿਣੇ ਅਤੇ ਜਿਸ ਗੱਡੀ ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਕਰਦੇ ਸੀ ਉਸ ਨੂੰ ਜ਼ਬਤ ਕਰ ਲਿਆ। ਇਹਨਾਂ ਦੇ ਉੱਤੇ ਪਹਿਲਾਂ ਵੀ ਨਸ਼ਾ ਵੇਚਣ ਦੇ 17 ਮੁਕੱਦਮੇ ਦਰਜ ਨੇ।
ਇਹ ਇੱਕ ਮਾਰਚ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀ ਰਾਣੋ ਨਾਮ ਦੇ ਉੱਤੇ, ਉਹਦੀ ਲੜਕੀ ਬਲਜਿੰਦਰ ਕੌਰ। ਉਦੋਂ ਇਹ ਘਰੋਂ ਭੱਜ ਗਏ ਸੀ ਤੇ ਇਹ ਉੱਥੋਂ 310 ਗੋਲੀਆਂ ਨਸ਼ੇ ਵਾਲੀਆਂ ਬਰਾਮਦ ਹੋਈਆਂ ਸੀ। ਨਾਲ ਉੱਥੋਂ 23 ਜਿਹੜੇ ਆ ਨੌਜਵਾਨ ਬਰਾਮਦ ਹੋਏ ਸੀ, ਜਿਨ੍ਹਾਂ ਨੂੰ ਇੱਕ ਨਜਾਇਜ਼ ਡੀਅਡਿਕਸ਼ਨ ਸੈਂਟਰ ਜਿਹੜਾ ਖੋਲ੍ਹ ਕੇ ਤੇ ਉਹਨਾਂ ਨੂੰ ਉੱਥੇ ਦਵਾਈਆਂ ਦਿੱਤੀਆਂ ਜਾ ਰਹੀਆਂ ਸੀ। ਕੁਛ ਵਹੀਕਲਸ ਬਰਾਮਦ ਹੋਏ ਸੀ ਜਿਹੜੇ ਜਾਅਲੀ ਨੰਬਰਾਂ ਦੇ ਉੱਤੇ ਉੱਥੇ ਲੱਗੇ ਸੀ। ਉਹ ਤੋਂ ਬਾਅਦ ਇਹ ਰਾਣੋ ਤੇ ਉਹਦੀ ਲੜਕੀ ਜਿਹੜੀ ਭੱਜੀ ਹੋਈਆਂ ਸੀ, 5 ਤਰੀਕ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤੀਆਂ। jalandhar ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਉਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏ ਕਿ 2 ਦਿਨ ਦਾ ਰਿਮਾਂਡ ਦਿੱਤਾ ਸੀ। ਉਸ ਮੌਕੇ ਦੇ ਉੱਤੇ ਇਹਨਾਂ ਕੋਲ 1,12,800 ਰੁਪਈਆ, ਇੱਕ ਕਾਰ ਤੇ ਇੱਕ ਇਹਨਾਂ ਨੂੰ ਕੁਛ ਗਹਿਣੇ ਬਰਾਮਦ ਹੋਏ ਸੀ। ਉਹ ਤੋਂ ਬਾਅਦ ਇਹਨਾਂ ਨੂੰ ਰਿਮਾਂਡ ਤੇ ਲਿਆ ਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿੱਥੇ ਕਿੱਥੇ 6 ਮਹੀਨੇ ਰਹੇ ਆ। ਅੱਜ ਫੇਰ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀ ਤੇ 2 ਦਿਨ ਦਾ ਹੋਰ ਰਿਮਾਂਡ ਲਿਆ। ਉਹ ਤਫਤੀਸ਼ ਦੌਰਾਨ ਹੋਰ ਵੀ ਗੱਲ ਜਿਹੜੀ ਕੋਈ ਸਾਹਮਣੇ ਆਈ ਹੈ, ਫਿਰ ਉਹਨੂੰ ਤਫਤੀਸ਼ ਰੱਖਿਆ ਜਾਊਗਾ।
ਸਰ, ਜਿਹੜੀ ਗੱਡੀ ਫੜੀ ਹੈਗੀ ਆ, ਉਹ ਇਹਨਾਂ ਦੀ ਆਪਣੀ ਹੈ ਜਾਂ ਉਹ ਕਿਸ ਤਰ੍ਹਾਂ ਹੈਗੀ ਆ?
ਇਹਨਾਂ ਦੇ ਕਹਿਣ ਦੇ ਮੁਤਾਬਕ ਗੱਡੀ ਜੇ ਕੁਝ ਦਿਨ ਪਹਿਲਾਂ ਹੀ ਇਹਨਾਂ ਨੇ ਕਿਸੇ ਕੋਲ ਲਈ, ਇਹਨਾਂ ਦੇ ਨਾਮ ਤੇ ਨਹੀਂ ਹੈਗੀ ਗੱਡੀ, ਹੋਰ ਕਿਸੇ ਮਾਲਕ ਦੇ ਨਾਮ ਤੇ ਹੈ।
ਤੇ ਉਹਦੇ ਵਿੱਚ ਨਸ਼ਾ ਤਸਕਰੀ ਕਰਦੇ ਸੀ ਇਹ?
ਉਹਦੇ ਵਿੱਚ ਹੀ ਆਉਂਦੇ ਜਾਂਦੇ ਸੀ, ਜਿੱਥੇ ਵੀ ਜਾਣਾ ਇਹਨਾਂ ਨੇ ਸਮਾਨ ਦੇਣ, ਉੱਥੇ ਉਹਦੇ ਵਿੱਚ ਗੱਡੀ 'ਚ ਜਾਂਦੇ ਸੀ।
ਤੇ ਹੋਰ ਇਹਨਾਂ ਤੇ ਕਿੰਨੇ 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 ਕੁ ਮੁਕੱਦਮੇ ਹੈਗੇ ਆ?
ਜਿਹੜੀ ਰਾਣੋ ਹੈ, ਤੇ 17 ਮੁਕੱਦਮੇ ਦਰਜ ਹੈ, ਐਨਡੀ ਦੇ ਹੈ ਕਾਫੀ ਜ਼ਿਆਦਾ ਜੀ। ਉਹਦੇ ਵਿੱਚ ਕੁਝ ਉਹਦੇ ਵਿੱਚ ਸਜ਼ਾ ਵੀ ਹੋਈ ਹੈ, ਕੁਝ ਕੋਰਟ ਦੇ ਵਿੱਚ ਚੱਲ ਰਹੇ।
ਤੇ ਹੁਣ ਕਿੰਨੇ ਜਣਿਆਂ ਨੂੰ ਕਾਬੂ ਕੀਤਾ?
ਹੁਣ ਤਿੰਨ ਜਣਿਆਂ ਨੇ ਜੀ, ਇੱਕ ਇਹਦਾ ਡਰਾਈਵਰ ਹੈ ਜੀ, ਇੱਕ ਇਹਦੀ ਲੜਕੀ ਬਲਜਿੰਦਰ ਕੌਰ ਹੈ ਜੀ, ਇੱਕ ਰਾਣੋ ਹੈ ਜੀ।
ਸੋ ਦੱਸ ਦਈਏ ਕਿ ਪੁਲਿਸ ਵੱਲੋਂ ਇਹਨਾਂ ਆਰੋਪੀਆਂ ਦਾ ਰਿਮਾਂਡ ਹਾਸਲ ਕਰ ਲਿਆ ਤੇ ਹੋਰ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।